ਜੀ ਸੰਗਤ ਜੀ, ਮੇਰੇ ਸਾਹਮਣੇ Pakistan ਦੇ ਭਾਈਜਾਨ ਆ ਗਏ ਨੇ ਜੀ। ਇਹਨਾਂ ਨਾਲ ਆਪਾਂ ਗੱਲਾਂ ਮਾਰਾਂਗੇ ਜੀ। ਇਹਨਾਂ ਦੀਆਂ ਗੱਲਾਂ ਦੀਆਂ ਆਪਾਂ ਦਿਲਚਸਪੀਆਂ ਰੱਖਣਾ ਚਾਹੁੰਦੇ ਹਾਂ ਜੀ, ਕਿਉਂਕਿ ਮੈਨੂੰ Pakistan ਦੇ ਬਹੁਤ ਸਾਰੇ ਲੋਕ ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਦਾ ਵੀ ਆਪਾਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਨੂੰ ਇੱਥੇ ਪਹੁੰਚੇ ਜੀ ਭਾਈਜਾਨ। ਹੈਲੋ ਜੀ, ਆਪਕਾ ਨਾਮ ਜੀ?
ਕੀ ਹਾਲ ਜੀ? ਮੇਰਾ ਨਾਮ ਸੁਫਿਆਨ ਅਹਿਮਦ ਜੀ।
ਅੱਛਾ ਜੀ ਅਹਿਮਦ ਸਾਹਿਬ, ਇਹ ਚਾਨਣਾ ਪਾਓ, ਜਿਹੜਾ ਤੁਸੀਂ ਇਹ ਕਾਰਡ ਪਾਉਂਦੇ ਹੋ, ਤੁਸੀਂ ਇਹਦੀ ਪੇਮੈਂਟ ਕਿੰਨੀ ਕਰਦੇ ਹੋ? ਅਸੀਂ ਇੰਡੀਆ ਤੋਂ ਆਉਂਦੇ ਹਾਂ ਨਾ, ਵੀਹ ਡਾਲਰ ਪੇ ਕਰਕੇ ਆਉਂਦੇ ਹਾਂ।
ਅਸੀਂ ਚਾਰ ਸੌ ਰੁਪਇਆ ਪਾਕਿਸਤਾਨੀ ਪਾਏ ਪੇ ਕਰਦੇ ਹਾਂ।
ਚਾਰ ਸੌ ਡਾਲਰ, ਚਾਰ ਸੌ ਰੁਪਈਆ।
ਹਾਂਜੀ, ਪਾਕਿਸਤਾਨੀ।
ਕਿੰਨੇ ਪੈਸੇ ਹੋ ਜਾਂਦੇ ਆ?
ਉਹ ਤੇ ਡੇਢ ਡਾਲਰ ਨਹੀਂ ਬਣਦਾ।
ਅੱਛਾ, ਡੇਢ ਡਾਲਰ ਨਹੀਂ ਬਣਦਾ। ਠੀਕ ਹੈ ਜੀ, ਠੀਕ ਹੈ। ਪਤਾ ਕੀ ਹੈ, ਸਾਨੂੰ ਨਾਲੇਜ ਰੱਖਣੀ ਚਾਹੀਦੀ ਨਾ ਉੱਥੇ ਵੀ, ਕਿਉਂਕਿ ਆਹ ਕਾਰਡ ਪਾਇਆ ਸਾਨੂੰ ਉਹਨਾਂ ਨੇ ਕਹਿੰਦਾ ਕਾਰਡ ਨਹੀਂ ਉਤਾਰਨਾ, ਤੁਹਾਡੀ ਇਹੀ ਪਹਿਚਾਣ ਆ ਵੀ ਤੁਸੀਂ ਇੰਡੀਆ ਤੋਂ ਆਏ ਹੋ।
ਜੀ ਹਾਂ, ਬਿਲਕੁਲ, ਸਾਡੀ ਵੀ ਇਹੋ ਹੀ ਹੈ ਨਾ ਮੇਰੇ ਆਰਮੀ।
ਹਾਂ, ਠੀਕ ਹੈ ਜੀ। ਔਰ ਤੁਹਾਡੇ Pakistan ਦੇ ਬਹੁਤ ਸਾਰੇ ਵੀਰ ਨੇ ਜਿਹੜੇ ਮੈਨੂੰ ਫਾਲੋ ਕਰਦੇ ਨੇ, ਮੇਰੇ ਨਾਲ ਟੱਚ ਨੇ, ਮੇਰੀਆਂ ਵੀਡੀਓ ਦੇਖਦੇ ਨੇ।
ਜੀ ਜੀ ਹਾਂ, ਸਿਸਟਮ ਹੀ ਇਸ ਤਰ੍ਹਾਂ।
ਸਾਢੇ ਪੰਜ ਸੌ ਦੇ ਕਰੀਬ ਵੀਡੀਓ ਹੋ ਚੁੱਕੀਆਂ ਆ। ਮੇਰੇ ਚੈਨਲ ਹੈ ਜੀ, To See with Atwal, this one.
ਹੂੰ।
ਠੀਕ ਹੈ।
ਇਹ ਕੀ ਜੇ?
ਇਹ ਮੈਂ ਡਾਕਟਰ ਵੀ ਹਾਂ ਜੀ।
ਉਹ ਮੈਂ ਦੂਸਰੀ ਸਾਈਡ ਤੇ।
ਹਾਂ,
ਡਾਕਟਰ ਵੀ ਨੇ ਨਾ ਜ਼ਿਆਦਾਤਰ।
ਹਾਂ,
ਠੀਕ ਹੈ ਜੀ, ਸ਼ੁਕਰੀਆ ਬਾਈ, ਸ਼ੁਕਰੀਆ, thank you. ਅਸੀਂ ਅੱਗੇ ਮਾਰਕੀਟ ਜਾਣਾ, ਡਾਕਟਰ ਨੂੰ ਮਿਲਣਾ।
ਬਸ ਅੱਗੇ ਜਾਓਗੇ, ਅੱਗੋਂ ਬਾਹਰ ਨਿਕਲੋ, ਫਿਰ ਤੁਹਾਨੂੰ ਉਹ ਦੱਸ ਦਿੰਦੇ ਨੇ ਅੱਗੇ।
ਠੀਕ ਹੈ, ਠੀਕ ਹੈ, ਸ਼ੁਕਰੀਆ ਭਾਈ ਜਾਨ, ਸ਼ੁਕਰੀਆ, thank you.
ਸ਼ੁਕਰੀਆ ਜੀ।
ਤਾਂ ਜੀ ਮਾਰਕੀਟ ਦਾ ਰਸਤਾ ਦੱਸ ਦਿੱਤਾ ਭਾਈ ਜਾਨ ਨੇ, ਔਰ ਇਹ ਕਹਿੰਦੇ ਵੀ ਤੁਸੀਂ ਇੱਧਰ ਜਾਓ, ਅੱਗੇ ਮਾਰਕੀਟ ਦਾ ਰਸਤਾ ਮਿਲ ਜਾਏਗਾ। ਲਓ ਜੀ, ਇਹ ਆਪਾਂ ਕੀ ਦੇਖ ਰਹੇ ਹਾਂ ਜੀ? ਕੋਰੀਡੋਰ ਦਾ ਮੈਪ ਆ ਜੀ, ਮਾਸਟਰ ਪਲਾਨ Gurdwara ਕੰਪਲੈਕਸ। ਲਓ ਜੀ ਸੰਗਤ ਜੀ, ਇਸ ਤਰ੍ਹਾਂ ਦਾ ਇਹ ਨਕਸ਼ਾ ਬਣਿਆ ਹੋਇਆ ਜੀ, ਜਿਸ ਨੂੰ ਆਪਾਂ ਅੱਜ ਘੁੰਮ ਰਹੇ ਹਾਂ ਜੀ। ਖੰਡਾ ਸਾਹਿਬ ਵੀ ਦੇਖ ਲਿਆ ਜੀ, ਸ਼੍ਰੀ ਸਾਹਿਬ ਵੀ ਦੇਖ ਲਿਆ ਜੀ। ਅੱਛਾ, ਇਹ ਅੱਗੇ ਕੋਰੀਡੋਰ ਦੇਖ ਰਹੇ ਜੀ। ਇਹ ਸਾਰਾ ਕੋਰੀਡੋਰ ਦਾ ਪਲਾਨ ਆਊਟ ਹੈ ਜੀ, ਲੇਆਊਟ ਪਲਾਨ ਦਰਬਾਰ ਸਾਹਿਬ Sri Kartarpur Sahib. ਇਹ ਸਾਹਮਣੇ ਬਾਰਡਰ ਟਰਮੀਨਲ ਦਾ ਏਰੀਆ ਜੀ, ਇੱਕ ਪਾਸੇ ਇੰਡੀਆ ਦਾ ਔਰ ਇੱਕ ਪਾਸੇ Pakistan ਦਾ। ਸਾਹਮਣੇ Pakistan ਦਾ ਝੰਡਾ ਦੇਖ ਰਹੇ ਹਾਂ ਜੀ। ਸੋ ਆਪਾਂ ਦੇਖ ਰਹੇ ਹਾਂ ਜੀ, ਇਹ Pakistan ਦੇ ਵੀਰਾਂ ਦੇ ਲਈ ਬਣਾਇਆ ਗਿਆ ਜੀ, ਇਹਨਾਂ ਨੂੰ ਲੇਆਊਟ ਦਿੱਤਾ ਗਿਆ ਜੀ। ਹਾਂਜੀ ਭਾਈਜਾਨ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਅਸੀਂ ਮਾਰਕੀਟ ਦੇ ਵਿੱਚ ਡਾਕਟਰ ਨੂੰ ਮਿਲ ਕੇ ਆਉਣਾ।
ਡਾਕਟਰ ਨੂੰ?
ਹਾਂ, ਡਾਕਟਰ ਨੂੰ।
ਇੱਥੋਂ ਚਲੇ ਜਾ ਸਿੱਧੇ ਹੀ ਮਾਰ।
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਜੀ, ਸ਼ੁਕਰੀਆ, thank you. ਹਾਂਜੀ, ਠੀਕ ਹੈ ਜੀ।
ਬਾਈ ਮੇਰੇ, ਹੈਲੋ, ਅਸੀਂ ਡਾਕਟਰ ਸਾਹਿਬ ਨੂੰ ਮਿਲਣਾ ਹੈ, ਡਾਕਟਰ ਨੂੰ। ਹਾਂਜੀ,
ਇੱਥੇ ਚਲੇ ਜਾਓ, ਇੱਧਰ ਉਹ ਸਾਹਮਣੇ ਮਾਰਕੀਟ ਹੈ।
ਸਾਹਮਣੇ।
ਮਾਰਕੀਟ ਨਹੀਂ, ਰਸਤਾ ਜਾ ਰਿਹਾ ਜਿਹੜਾ।
ਠੀਕ ਹੈ ਜੀ,
ਸਿੱਧੇ ਜਾਓਗੇ ਨਾ ਅੱਗੇ, ਫਿਰ ਰੇਂਜਰ ਵਾਲੇ ਖੜੇ ਹੋਣੇ ਉੱਥੇ, ਨਾਲ ਹੀ ਇੱਧਰ ਮੈਡੀਕਲ ਸਟੋਰ ਹੈ।
ਠੀਕ ਹੈ ਸਰ, ਸ਼ੁਕਰੀਆ। ਸ਼ੇਰੇ ਪੰਜਾਬ ਰਣਜੀਤ ਸਿੰਘ। ਲਓ ਜੀ, ਨਿਸ਼ਾਂਤ ਇਨ ਸਟੋਰ ਆਨਲਾਈਨ। ਲਓ ਜੀ, ਪਾਕਿਸਤਾਨੀ ਡਰੈਸ ਇੱਥੇ ਮਿਲੇਗੀ। ਭਾਈ ਜਾਨ ਵਾਜਾਂ ਮਾਰਨ ਲੱਗੇ ਜੀ। ਪਹਿਲਾਂ ਅਸੀਂ ਡਾਕਟਰ ਕੋਲੇ ਜਾਣਾ ਜੀ, ਡਾਕਟਰ ਕੋਲੇ। ਅੱਜ ਦੇਖਦੇ ਜੀ, ਮਾਰਕੀਟ ਘੁੰਮਦੇ ਆ। ਤੂੰ ਪੁੱਛਣਾ ਯਾਰ, ਤੂੰ ਪੁੱਛ ਲੈ ਇੱਥੇ, ਹੈਂ? ਇਹਨਾਂ ਨੂੰ ਪੁੱਛ ਲੈਣਾ ਯਾਰ, ਡਾਕਟਰ ਕੋਲੇ ਜਾਣਾ। ਹਾਂਜੀ ਭਾਈਜਾਨ ਬੋਸ਼ਕੀ,
ਆਓ ਜੀ ਵੀਰ ਜੀ, ਅੱਜ ਦੇਖ ਲਓ ਕੁੜਤਾ ਪਜਾਮਾ ਬੋਸਕੀ ਦਾ ਲੇਡੀਜ਼। ਹਾਂਜੀ,
ਡਾਕਟਰ ਕੋਲੇ ਜਾਣਾ।
ਡਾਕਟਰ ਅੱਗੇ ਇਹ ਅੱਗੇ ਹੈਗੇ, ਚਲਾ ਚਲੋ ਅੱਗੇ ਮੈਡੀਕਲ ਸੈਂਟਰ ਹੈਗਾ।
ਠੀਕ ਹੈ ਜੀ, ਸ਼ੁਕਰੀਆ।
ਹੁਣ ਹੈ ਵੀਰ ਜੀ।
ਹਾਂ, ਹੁਣੇ ਹੋਇਆ ਜੀ। ਕੁਛ ਨਹੀਂ ਲੱਗਿਆ ਜੀ, ਬਸ ਜਦੋਂ ਜੁੱਤੇ ਉਤਾਰੇ ਤਾਂ ਪਤਾ ਲੱਗਿਆ ਜੀ। ਸੋ ਸੰਗਤ ਜੀ, ਜਿਹੜਾ ਵੀ ਬਾਈ ਦੇਖਦਾ ਉਹ ਵੀ ਪਰੇਸ਼ਾਨ ਹੋ ਜਾਂਦਾ ਜੀ। ਆਪਾਂ ਡਾਕਟਰ ਸਾਹਿਬ ਕੋਲੇ ਜਾ ਰਹੇ ਹਾਂ ਜੀ। ਇਹ ਜਾਇਕੇ ਜੀ, ਇਹਨਾਂ ਦੇ ਮਸਾਲੇ, ਇਹਨਾਂ ਦੀਆਂ।
ਸ਼ਾਹਿਦ,
ਹਾਂਜੀ, ਫਾਰਮਾਸਿਸਟ ਹੋ?
ਮੈਡੀਕਲ ਟੈਕਨੀਸ਼ੀਅਨ,
ਹਾਂਜੀ, ਮੈਡੀਕਲ ਟੈਕਨੀਸ਼ੀਅਨ ਆ ਜੀ ਪਾਕਿਸਤਾਨ ਦੇ ਵਿੱਚ। ਇਹ ਮੇਰੇ ਲਈ ਹੈਲਪ ਕਰ ਰਹੇ ਨੇ ਜੀ। ਮੇਰੇ ਪੈਰ, ਹਾਂ, ਮੇਰੇ ਪੈਰ 'ਚ ਇਨਫੈਕਸ਼ਨ ਹੋ ਗਿਆ ਜੀ, ਸਮਝ ਨਹੀਂ ਆ ਰਹੀ ਕਿਵੇਂ ਹੋਇਆ, ਲੇਕਿਨ ਇਹ ਹੁਣ ਟਰੀਟ ਕਰ ਰਹੇ ਜੀ, ਮੈਨੂੰ ਅੱਗੇ ਲੈ ਕੇ ਜਾ ਰਹੇ।
rescue one one two
ਐਂਬੂਲੈਂਸ ਆਈ ਹੋਈ ਹੈ ਜੀ। ਸੋ ਸੰਗਤ ਜੀ, ਆਪਾਂ ਥੋੜੀ ਦੇਰ ਤੱਕ ਅੱਗੇ ਚੱਲਾਂਗੇ ਕਿ ਇਹਨਾਂ ਦੇ ਹਸਪੀਟਲ ਚੱਲ ਰਹੇ ਹਾਂ ਜੀ।
two.
ਆਜੋ ਆਜੋ, ਅੰਦਰ ਆਜੋ। ਇਹ ਭਾਈਜਾਨ ਨੇ ਜੀ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਔਰ ਐਂਬੂਲੈਂਸ ਦਾ ਪ੍ਰਬੰਧ ਕਰਕੇ ਦਿੱਤਾ, ਕਿਉਂਕਿ ਨਾ ਕੱਲ ਤੋਂ ਹੀ ਥੋੜੀ ਮੇਰੀ ਸਿਹਤ ਠੀਕ ਨਹੀਂ ਸੀ।
ਨਾਮ ਨਾਮ ਕੀ?
ਬਲਜੀਤ ਸਿੰਘ।
ਬਲਜੀਤ ਸਿੰਘ। ਠੀਕ, ਬਲਜੀਤ।
ਬਲਜੀਤ ਸਿੰਘ।
ਹਾਂ, ਆਹ ਕਾਰਡ ਲੈ ਲਓ।
ਠੀਕ ਹੈ, ਨਹੀਂ ਜ਼ਰੂਰਤ।
ਨਹੀਂ, ਠੀਕ ਹੈ।
ਅੱਛਾ,
ਬਲਜੀਤ ਸਿੰਘ। ਚੰਦ ਕਦਮ ਤੇ ਸਾਡਾ ਹਸਪੀਟਲ,
ਹਾਂ, ਸਾਹਮਣੇ ਦਿਖਾ ਰਹੇ ਸੀ।
ਮੈਂ ਅੱਗੇ ਉਹਨਾਂ ਨੂੰ ਦੱਸਿਆ, ਸਾਰਾ ਗਾਈਡ ਕੀਤਾ ਹੈ।
ਕਾਫੀ ਦੇਰ ਹੋ ਗਈ ਬੈਠਿਆਂ ਨੂੰ।
ਮੈਂ ਕਿਹਾ ਚਲੋ ਤੁਸੀਂ ਹੁਣ ਪੈਦਲ ਨਹੀਂ ਚੱਲ ਸਕਦੇ, ਅਸੀਂ ਤੁਹਾਨੂੰ ਗੱਡੀ ਮੰਗਵਾ ਦਿੰਦੇ ਹਾਂ।
ਬਲਕਿ ਵੀਲ ਚੇਅਰ ਦਾ ਅਰੇਂਜ ਕਰਕੇ ਦਿਵੋ ਉਹਨਾਂ ਨੂੰ।
ਹਾਂ, ਵੀਲ ਚੇਅਰ ਲੜਕਾ ਮੰਗਵਾ ਲੈਂਦੇ ਹਾਂ।
ਹਾਂ, ਵੀਲ ਚੇਅਰ ਜ਼ਰੂਰੀ ਹੈ।
ਤੁਸੀਂ ਇਹਨਾਂ ਨੂੰ ਨਾ ਦਰਸ਼ਨ ਜੀ ਡ੍ਰੌਪ ਕਰ ਦਿਓ ਨਾ।
ਨਹੀਂ, ਇਹਨਾਂ ਦਾ ਪ੍ਰੋਸੈਸ ਹੋਣਾ ਹੈ ਇੱਥੇ, ਹੁਣ ਇੰਜੈਕਸ਼ਨ ਵਗੈਰਾ ਲੱਗਣੇ ਆ ਨਾ, ਵੀਲ ਚੇਅਰ ਦਾ ਅਰੇਂਜ, ਹਾਂ, ਵੀਲ ਚੇਅਰ ਦਾ ਅਰੇਂਜ ਕਰੋ।
ਚਲੋ ਇੱਥੇ ਮੰਗਵਾ ਲੈਂਦੇ ਹਾਂ ਵੀਲ ਚੇਅਰ।
ਜੀ।
ਕੱਲ੍ਹ ਦਾ ਮੈਂ ਕੋਈ ਮਿੱਠਾ ਨਹੀਂ ਖਾ ਰਿਹਾ, ਪਰਸੋਂ ਦਾ ਵੀ ਕੁਝ ਨਹੀਂ ਖਾਧਾ ਮੈਂ, ਲੰਗਰ ਨਹੀਂ ਖਾਇਆ ਅਜੇ, ਭੁੱਖ ਲੱਗੀ ਹੈ ਮੈਨੂੰ।
ਅੱਛਾ। ਮੈਡੀਸਨ, ਸ਼ੂਗਰ ਦੀ ਦਵਾਈ?
ਹੈਂ? ਹਾਂ, ਮੈਡੀਸਿਨ ਮੇਰੇ ਕੋਲ ਵਿੱਚ ਪਈ ਹੈ ਇਹਦੇ।
ਸ਼ੂਗਰ ਦੀ ਇਨਸੂਲਿਨ ਲਗਾ ਰਹੇ ਹੋ ਕਿ ਮੈਂ ਦਵਾਈ ਖਾ ਰਹੇ ਹੋ?
ਨਹੀਂ ਨਹੀਂ, ਉਹ ਟੈਬਲੇਟ ਹੀ ਹੈ ਜੀ, ਨਾਰਮਲ ਚੱਲ ਰਿਹਾ ਸੀਗਾ।
ਅੱਛਾ ਅੱਛਾ ਨੋ।
ਹਾਂ, ਅੱਜ ਪਤਾ ਲੱਗੇਗਾ ਕੀ ਕਹਾਣੀ ਹੈ ਹੁਣ।
ਸ਼ੂਗਰ ਕਿੰਨੀ ਰਹਿੰਦੀ ਹੈ ਤੁਹਾਡੀ?
ਸਾਡੇ ਪਾਕ ਸਾਡੇ ਪਾਕਿਸਤਾਨ 'ਚ ਇੱਕ ਟੈਸਟ ਹੁੰਦਾ ਤਿੰਨ ਮਹੀਨੇ ਵਾਲਾ, ਤੁਹਾਡੇ ਉੱਥੇ H B S one.
ਹਾਂ ਹਾਂ, ਸਾਡੇ ਵੀ ਹੁੰਦਾ ਜੀ। ਹਾਂ ਹਾਂ, ਸਾਡੇ ਵੀ ਹੁੰਦਾ ਜੀ, ਸਾਰੇ ਪਾਸੇ ਹੀ ਹੈ ਜੀ।
ਠੀਕ ਆਓ।
ਹਾਂਜੀ, ਚਲੋ, ਓਕੇ, ਵਾਹਿਗੁਰੂ।
ਰੰਗ ਬਰੰਗੀਆਂ ਨਸਲਾਂ ਵਾਲੇ ਫੋਨ ਕੀਤਾ। ਇਸ ਤਰ੍ਹਾਂ ਆਸਾਨੀ ਨਾਲ ਟੈਨਸ਼ਨ ਤੇ ਨਾ ਬਣਦੀ ਫਿਰ।
ਓ ਬੱਲੇ ਬੱਲੇ ਬੱਲੇ, ਓ ਸ਼ਾਬਾਸ਼।
ਅੱਛਾ, ਉਹ ਅੱਗੇ ਮੈਨੂੰ ਲੱਗੀ ਕਹਿਣ ਕਿ ਜੀ ਗੱਡੀ ਸਾਡੀ ਇੱਥੇ ਹੀ ਹੈ ਫਲਾਣੇ ਟੀਚਰ। ਮੈਂ ਕਿਹਾ ਵੀ ਮੈਨੂੰ ਪਤਾ ਇੱਥੇ ਹੀ ਹੈ, ਲੇਕਿਨ ਨੰਬਰ ਤਾਂ ਨਹੀਂ ਨਾ ਪਤਾ।
ਮੈਡੀਕਲ ਸੈਂਟਰ ਸਰਦਾਰ ਜੀ, ਦੇਖ ਕੇ ਪੈਰ ਨਾ ਸਲਿੱਪ ਹੋਏ।
ਹਾਂਜੀ, ਹਾਂ
ਬਾਰਿਸ਼ ਹੋਈ ਹੈ, ਬਾਰਿਸ਼ ਹੋਈ ਹੈ ਨਾ।
ਸਲੀਪਿੰਗ ਬੜੀ ਜੇ ਇੱਥੇ, ਧਿਆਨ ਨਾਲ ਜਰਾ।
ਇਹ ਹੱਥ ਮੈਨੂੰ ਫੜਾਓ ਤੁਸੀਂ। ਜੀ, ਇੱਧਰ ਆਓ।
ਹਾਂ, ਠੀਕ ਹੈ। ਆਓ, ਵਾਹਿਗੁਰੂ, ਸਤਿ ਸ਼੍ਰੀ ਅਕਾਲ ਜੀ।
ਜੀ ਹਾਂ।
ਸਰ, ਇਹ ਪੈਰ ਤੇ ਇਨਫੈਕਸ਼ਨ ਹੋ ਗਈ ਹੈ।
ਇਹ ਹੁਣ ਹੋਈ ਹੈ?
ਹਾਂ, ਹੁਣੇ ਜਦੋਂ ਸਵੇਰੇ ਮੈਂ ਉਤਰਿਆ, ਦਰਬਾਰ ਸਾਹਿਬ ਉਤਰਿਆ ਜੀ, ਗੱਡੀ 'ਚ ਉਤਰਿਆ, ਜੁੱਤੇ ਉਤਾਰੇ ਮੈਂ ਆਪਣੇ, ਤਾਂ ਉਸ ਸਮੇਂ ਇਹ ਸਾਰਾ ਕੁਝ ਹੋ ਗਿਆ ਸੀ।
ਨਹੀਂ, ਕੋਈ ਚੀਜ਼ ਲੜੀ ਹੈ ਤੇ ਕੀ ਹੋਇਆ ਵਾ?
ਨਹੀਂ, ਕੁਛ ਨਹੀਂ ਆਇਆ, ਕੁਛ ਨਹੀਂ ਲੜਿਆ।
ਅਰੇ, ਇਹ ਜ਼ਖਮ ਐਡੀ ਜਲਦੀ ਤੇ ਨਹੀਂ ਹੋਇਆ।
ਇਹ ਨਾ ਇੱਕ ਜ਼ਖਮ ਸੀਗਾ ਜੀ, ਇਹ ਗਰਮ ਪਾਣੀ ਜਗ੍ਹਾ ਤੇ ਰੱਖਿਆ ਸੀ ਪੈਰ, ਔਰ ਉਸ ਜਗ੍ਹਾ ਦੇ ਉੱਤੇ ਜ਼ਖਮ ਸਾਰੇ ਸਹੀ ਸੀਗੇ, ਉਹ ਸਾਰਾ ਕੰਟਰੋਲ ਦੇ ਵਿੱਚ, ਕੋਈ ਦਿੱਕਤ ਨਹੀਂ ਸੀ।
ਹਾਂ, ਇਹ ਤਾਂ
ਜਸਟ ਨਾ ਇਹ ਕੱਲ੍ਹ ਤੋਂ ਹੀ ਇਸ ਤਰ੍ਹਾਂ ਦੇ ਮੈਨੂੰ ਦੇਖਣ ਟਰੈਕ ਲੱਗਿਆ ਵੀ ਥੋੜ੍ਹਾ ਹੈਵੀ ਹੋ ਰਿਹਾ ਜੀ ਪੈਰ।
ਇਹ ਜ਼ਖਮ ਤੁਹਾਡਾ ਪਹਿਲਾਂ ਸੀ। ਮੈਂ ਕੀ ਕਹਿ ਰਿਹਾ, ਐਡੀ ਜਲਦੀ ਨਹੀਂ ਜ਼ਖਮ ਹੋਇਆ। ਇਹ ਜ਼ਖਮ ਤੁਹਾਡਾ ਪਹਿਲਾਂ ਸੀ, ਉਹ ਸੈਪਟਿਕ ਹੋ ਗਿਆ ਹੈ।
ਇਹ ਪਹਿਲਾਂ ਸੀਗਾ ਜੀ, ਹਾਂ।
ਦੇਖੋ, ਹੁਣ ਜ਼ਖਮ ਤਾਂ ਆਉਂਦਾ ਪਿਆ ਨਾ।
ਹੂੰ।
ਤੇ ਸ਼ਾਹ ਸਾਹਿਬ, ਕੀ ਨਾਂ ਤੁਹਾਡਾ?
ਬਲਜੀਤ ਸਿੰਘ।
ਪਾਸਪੋਰਟ ਆਪਣਾ ਦਵੋ।
ਕਿਤਨੀ ਏਜ ਹੈ ਆਪਕੀ?
ਫਿਫਟੀ ਟੂ ਇਅਰਸ, ਫਿਫਟੀ ਵਨ ਕਹਿ ਸਕਦੇ, ਫਿਫਟੀ ਟੂ ਕਹਿ ਸਕਦੇ ਹੈ ਨਾ।
Passport number?
Passport number ਲਿਖੋ, ਵਾਈ ਤ੍ਰੇਈ ਚੁਤਾਲੀ ਇੱਕ ਸੌ ਸਤਾਨਵੇਂ।
ਤ੍ਰੈ ਚੁਤਾਲੀ।
ਇੱਕ ਸੌ ਸਤਾਨਵੇਂ, ਬਲਜੀਤ ਸਿੰਘ।
ਹੈਲੋ ਭਾਈ ਸਾਹਿਬ।
ਪਾਸਪੋਰਟ
ਹਾਂ, ਪਾਸਪੋਰਟ ਦੀ ਕਿੰਨੀ ਹੋਈ?
ਲੈ ਲਓ।
ਭਾਈ ਸ਼ਾਹਦ, ਜਿਹੜਾ ਸੈਂਟਰੀ ਵਰਕ ਨਹੀਂ ਤੇ ਮੁੰਡਾ ਦਾ ਰਾਤ ਉਧਰ ਲੇਟਿਆ ਪਤਾ ਨਹੀਂ ਉਧਰ ਕਿੱਥੋਂ ਪਤਾ ਕਿੱਥੇ ਗਿਆ।
ਬਿਹਤਰ ਹੋ ਜਾਓਗੇ, ਕੋਈ ਨਹੀਂ ਪਰੇਸ਼ਾਨੀ।
ਥੋੜਾ ਪਾਣੀ ਚਾਹੀਦਾ।
ਪਾਣੀ।
ਹੂੰ।
ਉਧਰ ਕੂਲਰ ਦੇ ਗਲਾਸ ਉਧਰ ਹੀ ਬਾਹਰ। ਉਹ ਕੂਲਰ ਬਿਨਾਂ ਪਾਣੀ ਲਿਆ ਪਾਣੀ।
ਇੱਧਰ ਇੱਧਰ ਵੀ ਬਣਾ ਲਓ। ਪਹੁੰਚ ਜਾ, ਦੇਖੋ ਕਿੰਨਾ।
ਠੀਕ ਹੈ ਨਾ, ਉਹ ਨੈਟ ਨਹੀਂ ਚੱਲਦਾ, ਤੁਹਾਡੇ ਨਾਲ ਪ੍ਰੋਬਲਮ ਆ ਰਹੀ। ਨੈਟ ਨਹੀਂ ਚੱਲਦਾ, ਠੀਕ ਹੈ।
ਸੰਗਤ ਜੀ, ਇਹ ਤੁਸੀਂ ਮਾਰਕੀਟ ਦੇਖ ਰਹੇ ਹੋ ਜੀ, ਮਾਰੀਆ ਬੀ, ਠੀਕ ਹੈ। ਔਰ ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਥੋੜ੍ਹੀ ਜਿਹੀ ਇਨਫੈਕਸ਼ਨ ਹੋ ਗਈ ਪੈਰ ਦੇ ਵਿੱਚ ਔਰ ਇੱਥੇ ਡਾਕਟਰ ਸਾਹਿਬ ਨੇ ਬਹੁਤ ਅੱਛੇ ਤਰ੍ਹਾਂ ਇਲਾਜ ਕੀਤਾ, ਉਹਨਾਂ ਨੇ ਬੈਂਡੇਜ ਕਰ ਦਿੱਤਾ, ਆਪਾਂ ਨੂੰ ਮੈਡੀਸਿਨ ਵੀ ਦਿੱਤੀ ਗਈ। ਨਿਸ਼ਾਤ ਦੇਖੋ ਜੀ ਮਾਰਕੀਟ ਦਾ ਨਜ਼ਾਰਾ। ਸਵੇਰੇ ਗੱਡੀ ਤੇ ਆਏ ਸੀ, ਹੁਣ ਵੀਲ ਚੇਅਰ ਤੇ ਆ ਗਏ ਜੀ। ਕੋਈ ਗੱਲ ਨਹੀਂ, ਘਬਰਾਉਣ ਦੀ ਕੋਈ ਇੱਛਾ ਨਹੀਂ ਹੈ ਜੀ, ਮੈਂ ਘਬਰਾਉਂਦਾ ਨਹੀਂ ਹਾਂ, ਕੋਈ ਦਿੱਕਤ ਨਹੀਂ। ਡਾਕਟਰ ਸਾਹਿਬ ਨੇ ਰਿਕਮੈਂਡ ਕਰਤਾ ਵੀ ਆਪ ਤੁਸੀਂ ਵੀਲ ਚੇਅਰ ਤੇ ਘੁੰਮ ਸਕਦੇ ਹੋ ਜੀ। ਹਾਂ, ਇੱਥੇ ਨਾ, ਹਾਂ, ਅੱਛਾ, ਉਤਰੀ, ਵਾਹ ਜੀ ਵਾਹ, ਕੀ ਬਾਤ ਹੈ।
ਬੈਠੇ ਰਹੋ, ਬੈਠੇ ਰਹੋ। ਲਓ। ਹਾਂ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਠੀਕ ਹੈ ਜੀ, ਓਕੇ। ਹਾਂ ਭਾਈ ਜਾਨ, ਕੀ ਹਾਲ ਚਾਲ ਨੇ ਜੀ?
ਹਾਂਜੀ ਭਾਜੀ, ਕੀ ਹਾਲ ਹੈ? ਠੀਕ ਠਾਕ, ਤੁਸੀਂ
ਓਕੇ ਜੀ, ਓਕੇ ਜੀ, ਓਕੇ। ਕਰਤਾਰਪੁਰ ਸਾਹਿਬ ਸਰਵਾਇਰ। ਸਾਨੂੰ ਨਾ ਦਰਬਾਰ ਸਾਹਿਬ ਦੀ ਕੋਈ ਫੋਟੋ ਦੇ ਦਿਓ।
ਫੋਟੋ ਦਰਬਾਰ ਸਾਹਿਬ ਦੀ।
ਇੱਥੇ ਬੈਠ ਜਾ।
ਬੈਠ ਜਾਓ, ਬੈਠ ਜਾਓ, ਕੋਈ ਗੱਲ ਨਹੀਂ।
ਲਓ ਜੀ, ਹਾਥੀ ਘੋੜੇ। ਠੀਕ ਹੈ ਸੀ। ਮੈਗਨੇਟ ਹੈ?
ਮੈਗਨੇਟ।
ਹਾਂ।
ਇਹ ਆ ਨਹੀਂ ਕਰਨੀ ਫੋਟੋ ਦਰਬਾਰ ਸਾਹਿਬ।
ਹਾਂ, ਇਸ ਦਾ ਕੀ ਚਾਰਜ ਹੈ?
ਇਹ ਇਹ ਸਭ ਤੋਂ ਅੱਛੀ ਫੋਟੋ ਜੀ ਦਰਬਾਰ ਸਾਹਿਬ ਦੀ ਲੈਦਰ ਵਿੱਚ।
ਹੂੰ।
ਲੈਦਰ ਵਿੱਚ ਇਹ ਵੀਰ ਜੀ ਖੁੱਲ ਵੀ ਜਾਂਦੀ ਤੇ ਲੱਗ ਵੀ ਜਾਂਦੀ ਆ। ਚੈੱਕ ਕਰੋ, ਉਹਦਾ ਸਟੈਂਡ ਹੈ, ਇਹ ਸਟੈਂਡ ਲੱਗ ਵੀ ਜਾਂਦਾ।
ਠੀਕ ਹੈ।
ਠੀਕ ਹੈ, ਮਗਰੋਂ ਲੱਗ ਵੀ ਜਾਂਦਾ ਤੇ ਖੁੱਲ ਵੀ ਜਾਂਦਾ। ਤੇ ਇਸ ਦਾ ਇੰਡੀਅਨ ਇੱਕ ਹਜ਼ਾਰ ਰੁਪਇਆ ਪ੍ਰਾਈਸ ਹੈ, ਤੁਹਾਨੂੰ ਡਿਸਕਾਊਂਟ ਹੋ ਜਾਵੇਗੀ, ਤੁਹਾਨੂੰ ਡਿਸਕਾਊਂਟ ਹੋ ਜਾਵੇਗੀ। ਲੋ, ਲੈਦਰ ਲੈਦਰ ਦੀ ਚੀਜ਼ ਬੜੀ ਪਿਆਰੀ ਚੀਜ਼ ਹੈ।
ਠੀਕ ਹੈ।
ਤੁਹਾਨੂੰ ਅੱਠ ਸੌ ਰੁਪਇਆ ਲਗਾ ਦੇਗਾ।
ਹਾਂਜੀ ਸੰਗਤ ਜੀ, ਅਸੀਂ ਇੱਕ ਬਹੁਤ ਵਧੀਆ ਦੁਕਾਨ ਤੇ ਪਹੁੰਚੇ ਹਾਂ ਜੀ, ਕਿਉਂਕਿ ਅਸੀਂ ਇੱਥੇ ਆਏ ਹਾਂ ਤੇ ਕੋਈ ਨਾ ਕੋਈ ਨਿਸ਼ਾਨੀ ਲੈ ਕੇ ਜਾਣੀ ਹੈ ਜੀ ਘਰੇ। ਕੋਈ ਨਿਸ਼ਾਨੀ ਰਹੇਗੀ ਨਾ ਤਾਂ ਉਸ ਦੇ ਫਿਰ ਮਨ 'ਚ ਹੁੰਦਾ ਨਾ ਵੀ ਪਾਕਿਸਤਾਨ ਤੋਂ ਲੈ ਕੇ ਆਏ ਜੀ। ਸੋ ਨਬੀਬ ਅਹਿਮਦ, ਨਬੀਲ ਅਹਿਮਦ, ਇਹਨਾਂ ਨਾਲ ਸਾਡੀ ਦੁਕਾਨ ਦੇ ਉੱਤੇ ਸਮਾਨ ਲਿਆ ਗਿਆ ਜੀ ਔਰ ਇਹ ਬਹੁਤ ਵਧੀਆ ਲੈਦਰ ਦੇ ਵਿੱਚ ਹੈ ਜੀ।
ਨਬੀਲ ਅਹਿਮਦ, ਨਬੀਲ ਅਹਿਮਦ। ਲੈਦਰ ਦੇ ਵਿੱਚ ਫੋਟੋ ਦਰਬਾਰ ਸਾਹਿਬ, ਦਰਬਾਰ ਸਾਹਿਬ ਦੀ ਲੈਦਰ ਦੇ ਵਿੱਚ।
ਹਾਂ, ਦਰਬਾਰ ਸਾਹਿਬ ਦੀ ਪਿਕਚਰ। ਹਾਂ, ਠੀਕ ਹੈ ਜੀ। ਹਾਂਜੀ, ਵਾਹਿਗੁਰੂ, ਧੰਨ ਗੁਰੂ ਨਾਨਕ। ਲਓ ਜੀ, ਇਹ ਘਰ ਦੀ ਸਾਡੀ ਸ਼ਾਨ ਬਣੇਗੀ ਔਰ ਨਬੀਬ ਸਾਹਿਬ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਥੋੜੀ ਬਹੁਤੀ ਭਾਈਵਾਲੀ ਕਰ ਲਓ, ਕਿਉਂਕਿ ਮੇਰੀ ਇਨਫੈਕਸ਼ਨ ਹੋ ਗਈ ਪੈਰ ਦੇ ਵਿੱਚ ਔਰ ਕਟੋ ਜਾ ਕੇ ਮੈਂ ਹਾਂ ਮੈਨੂੰ ਜਾ ਕੇ ਐਡਮਿਟ ਹੋਣਾ ਪਏਗਾ।
ਵੀਰ ਜੀ, ਜੋ ਜੋ ਦਿਲ ਕਰਦਾ ਨੇ ਦੇ, ਜੋ ਤੁਹਾਨੂੰ ਜਿਹੜਾ ਮੁਨਾਸਬ ਲੱਗਦਾ ਉਹ ਦੇ ਦਿਓ।
ਦਸ ਵੀਹ ਹਜ਼ਾਰ ਰੁਪਏ ਮੇਰਾ ਖਰਚਾ ਆ ਗਿਆ ਜੀ। ਹੁਣ ਜਾ ਕੇ ਐਡਮਿਟ ਹੋਊਂਗਾ ਤਾਂ ਫਿਰ ਜਾ ਕੇ ਡਾਕਟਰ ਟ੍ਰੀਟਮੈਂਟ ਕਰਨਗੇ ਇਸ ਦਾ। ਸੋ ਸੰਗਤ ਜੀ, thank you, thank you very much. ਹਾਂਜੀ ਸੰਗਤ ਜੀ, ਤੁਸੀਂ ਮੇਰੇ ਸਾਹਮਣੇ ਜੋ ਝੰਡਾ ਦੇਖ ਰਹੇ ਹੋ, ਪਾਕਿਸਤਾਨ, ਗਵਰਨਮੈਂਟ ਆਫ ਪਾਕਿਸਤਾਨ ਦਾ ਝੰਡਾ ਜੀ। ਸੰਗਤਾਂ ਆਈ ਜਾ ਰਹੀਆਂ ਮਾਰਕੀਟ ਦੇ ਵਿੱਚ। ਮਾਰਕੀਟ ਤਿੰਨ ਚਾਰ ਜਗ੍ਹਾ ਦੇ ਉੱਤੇ ਮਾਰਕੀਟ ਲੱਗੀ ਹੋਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਹੁਸ਼ਿਆਰਪੁਰ ਸਰੋਵਰ ਚ ਮਿਲੇ।
ਹੁਸ਼ਿਆਰਪੁਰ। ਓਕੇ ਓਕੇ, ਹੁਸ਼ਿਆਰਪੁਰੀਓ। ਹਾਂਜੀ, ਇਹ ਸਾਰੇ ਹੁਸ਼ਿਆਰਪੁਰ ਦੇ ਬੇਲੀ ਨੇ। ਔਰ ਦੂਸਰੀ ਮਾਰਕੀਟ ਕਿਸ ਸਾਈਡ ਹੈ ਭਾਈ? ਇੱਕ ਹੀ ਮਾਰਕੀਟ ਹੈ ਜੀ? ਅੱਛਾ, ਚਲੋ ਕੋਈ ਗੱਲ ਨਹੀਂ, ਆਪਾਂ ਲੰਗਰ ਛਕ ਲਈਏ, ਭੁੱਖ ਲੱਗੀ ਹੈ। ਸਵੇਰ ਦਾ ਕੁਝ ਵੀ ਨਹੀਂ ਖਾਧਾ ਮੈਂ। ਇੱਕ ਬਿਸਕੁਟ ਦਾ ਪੈਕੇਟ ਖਾਧਾ ਸੀ, ਦੋ ਦੋ ਕਰਕੇ ਚਾਰ ਬਿਸਕੁਟ ਖਾਧੇ ਜੀ ਔਰ ਥੋੜੇ ਜਿਹੇ ਚਨੇ ਖਾਧੇ ਹੋਏ ਆ, ਕਿਉਂਕਿ ਮੈਂ ਚਾਹੁੰਦਾ ਵੀ ਜਿਹੜੀ ਦਵਾਈ ਖਾ ਰਿਹਾ ਨਾ, ਉਹਦਾ ਕੋਈ ਸਾਈਡ ਇਫੈਕਟ ਨਾ ਹੋਵੇ। ਇਸ ਕਰਕੇ ਥੋੜਾ ਸਰੀਰ 'ਚ ਆਪਾਂ ਨੂੰ ਪਾਣੀ ਪੀ ਜਾ ਰਿਹਾ ਮੈਂ, ਰੈਗੂਲਰ ਪੀ ਰਿਹਾ ਪਾਣੀ। ਠੀਕ ਹੈ, ਓਕੇ।
ਲਓ ਜੀ ਸੰਗਤ ਜੀ, ਲੰਗਰ ਹਾਲ ਵਿਖੇ ਪਹੁੰਚ ਚੁੱਕੇ ਆ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਅੱਜ ਮੈਂ ਉਹ ਛਕਣ ਲੱਗਿਆ ਜੀ। ਇੱਥੇ ਪਹੁੰਚ ਗਏ ਜੀ, ਲੰਗਰ ਛਕਾਂਗੇ ਜੀ ਔਰ ਦੇਖਦੇ ਹਾਂ ਅੱਜ ਲੰਗਰ ਦੀ ਸੇਵਾ ਵਿੱਚ ਲੰਗਰ ਆਪਾਂ ਨੂੰ ਕਿਸ ਤਰ੍ਹਾਂ ਦਾ ਸਰਵ ਹੁੰਦਾ ਜੀ। ਬਹੁਤ ਤਾਰੀਫਾਂ ਸੁਣੀਆਂ ਲੰਗਰ ਦੀਆਂ, ਅੱਜ ਪਹਿਲੀ ਵਾਰ ਖਾਊਂਗਾ ਔਰ ਪਹਿਲੀ ਵਾਰ ਇੱਥੇ ਆਨੰਦ ਲਊਂਗਾ ਲੰਗਰ ਦਾ ਜੀ। ਸੋ ਸੰਗਤ ਜੀ, ਜੁੜੇ ਰਹੋ ਮੇਰੇ ਨਾਲ ਵੀਡੀਓ ਦੇ ਵਿੱਚ। ਉਤਰ ਜਾਣਾ आप, मुझे बोल देना जहाँ उतरना है।
ਲੰਗਰ ਵਾਲਾ ਗਿਆ।
ਠੀਕ ਹੈ ਜੀ।
ਇਹ ਵੀਡੀਓ ਬਣਦੀ।
ਆ ਗਏ ਜੀ, ਆ ਗਏ ਜੀ, ਆ ਗਏ ਜੀ, ਆ ਗਏ ਜੀ, ਆ ਗਏ, ਆ ਗਏ ਅਸੀਂ।
ਆਈ ਲੰਗਰ ਆ
ਠੀਕ ਹੈ, ਠੀਕ ਹੈ। ਓ ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ, ਦੋ ਥਾਲ ਲੈ ਲਿਓ, ਗਲਾਸ ਲੈ ਲਿਓ। ਲਓ ਜੀ, ਲੰਗਰ ਹਾਲ ਵਿੱਚ ਪਹੁੰਚ ਚੁੱਕੇ ਹਾਂ ਜੀ। ਵਾਹਿਗੁਰੂ, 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 ਵਾਹਿਗੁਰੂ। ਭਾਈ ਆਵਾਜ਼ਾਂ ਮਾਰ ਰਹੇ ਨੇ ਲੰਗਰ ਹਾਲ ਦੇ ਵਿੱਚ, ਪੰਕਤੀ ਦੇ ਨੇੜੇ ਪਹੁੰਚੋ ਜੀ। ਸੋ ਆਪਾਂ ਪਹੁੰਚ ਗਏ ਜੀ। ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਸੰਗਤਾਂ ਇਕੱਠੀਆਂ ਹੋ ਰਹੀਆਂ, ਲਾਈਨਾਂ ਫਿਲ ਹੋ ਰਹੀਆਂ ਨੇ ਔਰ ਲੰਗਰ ਦੀ ਸ਼ੁਰੂਆਤ ਕਰਨ ਲੱਗੇ ਜੀ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਸ਼ੁਰੂ। ਸ਼ੁਕਰੀਆ, ਸ਼ੁਕਰੀਆ। ਥੋੜਾ ਥੋੜਾ ਡਾਲਣਾ ਬਸ, ਠੀਕ ਹੈ। ਜ਼ਰੂਰਤ ਪੈਗੀ ਦੁਬਾਰਾ ਲਾਉਂਗਾ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਨਾਨਕ ਜੀ, ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਪ੍ਰਸ਼ਾਦ ਆ ਗਿਆ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ। ਸਾਡੇ ਬਾਬਾ ਜੀ ਨੇ ਸ਼ੁਰੂ ਕਰ ਦਿੱਤਾ, ਠੀਕ ਹੈ। ਵਾਹਿਗੁਰੂ, ਵਾਹਿਗੁਰੂ। ਲੰਗਰ ਹਾਲ ਦਾ ਸੀਨ ਦੇਖੋ ਜੀ। ਵਾਹਿਗੁਰੂ।